ਸਵਾਗਤ ਹੈ। ਇਹ ਖਬਰ ਬਸ ਚੰਦ ਸਕਿੰਟ।
ਇਹ ਤਿੰਨ ਚਾਰ ਦਿਨ ਪਹਿਲਾਂ ਹੀ ਜੇਲ੍ਹ ਤੋਂ ਆਇਆ ਸੀ ਤੇ ਜਦੋਂ ਇਹ ਜੇਲ੍ਹ ਤੋਂ ਰਿਲੀਜ਼ ਹੋ ਕੇ ਆਇਆ, ਇਹਨੂੰ ਲੈਣ ਵਾਸਤੇ ਉੱਥੇ ਪੰਦਰਾਂ ਵੀਹ ਗੱਡੀਆਂ 'ਚ ਬੱਚੇ ਗਏ ਸੀ। ਸੋ ਯਾਨੀ this is not a good sign. And ਜਿਸ ਦਿਨ ਜਦੋਂ ਇਹ ਰਾਤੀ ਉਸ ਦਿਨ ਵਾਪਸ ਆਉਂਦੇ ਸੀ ਤੇ ਦੋ ਗੱਡੀਆਂ 'ਚ ਸੀ, ਵੀ ਚੇਸਡ them ਔਰ ਉਹਦੇ ਵਿੱਚੋਂ ਵੰਸ਼ ਨੂੰ ਅਸੀਂ ਰਾਉਂਡ ਅਪ ਕੀਤਾ। ਸਸਟੇਨਡ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹਦੇ ਕੋਲੋਂ ਇੱਕ ਵੈਪਨ ਵੀ ਬਰਾਮਦ ਹੋਇਆ। ਇਹਨੇ ਜੇਲ੍ਹ ਤੋਂ ਇੱਥੇ ਆ ਕੇ ਜਿਹੜਾ ਇਹਦਾ ਰਾਈਵਲ ਗੈਂਗ ਸੀ, ਉਹ ਤੇ ਅਟੈਕ ਕਰਨਾ ਸੀ। ਇਨ ਮੁੰਡਿਆਂ ਦੀ ਮਦਦ ਨਾਲ ਇਹਨੇ ਉਹ ਤੇ ਅਟੈਕ ਕਰਕੇ ਉਹਨੂੰ ਮਾਰਨਾ ਸੀ ਤੇ ਇੱਥੇ ਗੁੰਡਾਗਰਦੀ ਤੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਸੀ। ਇਹਦੇ ਨਾਲ ਦੇ ਜਿਹੜੇ ਮੁੰਡੇ ਇਹਨੂੰ ਖਰਾਬ ਕਰੀ ਜਾਂਦੇ ਸੀ, ਪੰਜ ਸੱਤ ਮੁੰਡੇ, ਉਹਨਾਂ ਦੇ ਡਿਟੇਲਸ ਅਸੀਂ ਸ਼ੇਅਰ ਕੀਤੇ ਹੈ। ਉਹਨਾਂ ਨੂੰ ਅਸੀਂ ਬਾਉਂਡ ਡਾਊਨ ਕੀਤਾ ਅੰਡਰ ਪ੍ਰੀਵੈਂਟਿਵ ਡਿਟੈਂਸ਼ਨ, ਉਸ ਤੋਂ under section one twenty-six, one seventy B N S S, and now it is mandatory for them ਕਿ ਉਹ ਡੇਲੀ ਥਾਣੇ ਆ ਕੇ ਆਪਣੀਆਂ ਹਾਜ਼ਰੀਆਂ ਲਗਵਾਉਣਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਦੋ ਦਿਨ ਪਹਿਲਾਂ ਜੇਲ੍ਹ ਵਿੱਚੋਂ ਜ਼ਮਾਨਤ ਤੇ ਬਾਹਰ ਆ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਵਿੱਚ ਇੱਕ ਨੌਜਵਾਨ ਵੰਸ਼ ਨੂੰ ਪੁਲਿਸ ਨੇ ਤੁਰੰਤ ਫਿਰ ਪਿਸਤੌਲ ਸਮੇਤ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ ਤੇ ਦੱਸਿਆ ਹੈ ਕਿ ਇਸ ਨੇ ਕਥਿਤ ਰੂਪ ਵਿੱਚ ਆਪਣੇ ਵਿਰੋਧੀ ਗਰੁੱਪ ਵਾਲਿਆਂ ਤੇ ਅਟੈਕ ਕਰਨਾ ਸੀ। ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਤਿੰਨ ਕੁ ਦਿਨ ਪਹਿਲਾਂ ਵੰਸ਼ ਜਦੋਂ ਜ਼ਮਾਨਤ ਤੇ ਜੇਲ੍ਹ ਵਿੱਚੋਂ ਬਾਹਰ ਆਇਆ ਤਾਂ ਸ਼ਹਿਰ ਵਿੱਚੋਂ ਪੰਦਰਾਂ ਦੇ ਕਰੀਬ ਗੱਡੀਆਂ ਮੁੰਡਿਆਂ ਦੀਆਂ ਭਰ ਕੇ ਉਸ ਨੂੰ ਲੈਣ ਅੱਗੋਂ ਗਈਆਂ, ਜਿਸ ਦਾ ਪੁਲਿਸ ਨੇ ਕਾਫੀ ਗੰਭੀਰਤਾ ਨਾਲ ਨੋਟਿਸ ਲਿਆ ਤੇ ਉਹਨਾਂ ਨੇ ਵੰਸ਼ ਨੂੰ ਪਿਸਤੌਲ ਸਮੇਤ ਗ੍ਰਿਫਤਾਰ ਕੀਤਾ। ਉਹਨਾਂ ਦੱਸਿਆ ਕਿ ਉੱਥੇ ਪਹੁੰਚਣ ਵਾਲੇ ਦਸ ਦੇ ਕਰੀਬ ਉਸ ਦੇ ਸਾਥੀ ਮੁੰਡਿਆਂ ਦੀ ਵੀ ਸ਼ਨਾਖਤ ਕਰ ਲਈ ਹੈ ਤੇ ਜਿਨ੍ਹਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਹੈ ਰੋਕੂ ਐਕਟ ਦੇ ਤਹਿਤ, ਤੇ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ ਕਿ ਉਹ ਹਰ ਰੋਜ਼ ਥਾਣੇ ਆ ਕੇ ਹਾਜ਼ਰੀ ਲਵਾਇਆ ਕਰਨਗੇ ਤਾਂ ਕਿ ਕੋਈ ਵਾਰਦਾਤ ਨਾ ਕਰ ਸਕਣ।
ਇੱਕ ਇੰਪੋਰਟੈਂਟ ਕੇਸ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ ਕਿ ਇੱਥੇ Faridkot 'ਚ ਕੁਝ ਜਿਹੜੇ ਬੇਲ ਆਊਟਸ ਆਉਂਦੇ ਹੈ ਜਾਂ ਜਿਹੜੇ ਜੇਲ੍ਹ 'ਚੋਂ ਰਿਲੀਜ਼ ਹੋ ਜਾਂਦੇ ਹੈ, ਉਹਨਾਂ ਤੇ ਸਾਡੀ ਸਖਤ ਨਿਗਾਹ ਹੈ ਔਰ ਉਸੀ ਇੱਕ ਇਨਕਰੀਜ਼ਡ ਸਰਵੇਲੈਂਸ ਔਰ ਕਾਸੋ ਜਿਹਨੂੰ ਕਹਿੰਦੇ ਹੈ, cordon and search operation, Independence Day ਦੇ ਤਹਿਤ ਪੂਰੇ ਸ਼ਹਿਰ 'ਚ ਸਖਤ ਨਾਕਾਬੰਦੀ ਕੀਤੀ ਗਈ ਹੈ, ਸਿਟੀ ਸੀਲਿੰਗ ਕੀਤੀ ਗਈ ਹੈ, ਪੁਲਿਸ ਨਾਕਿਆਂ ਤੇ ਵੀ ਹੈਗੀ, ਜਿਹੜੇ ਮੇਨ ਅਪਰੋਚ ਰੋਡਸ ਹੈ ਉਹ ਤੇ ਵੀ ਹੈਗੀ। ਸੋ ਉਸੀ ਲੜੀ ਦੇ ਤਹਿਤ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇੱਕ ਬੰਦਾ ਹੈ ਬਾय ਦਾ ਨੇਮ ਆਫ ਵੰਸ਼, ਇਹ ਤਿੰਨ ਚਾਰ ਦਿਨ ਪਹਿਲਾਂ ਹੀ ਜੇਲ੍ਹ ਤੋਂ ਆਇਆ ਸੀ ਤੇ ਜਦੋਂ ਇਹ ਜੇਲ੍ਹ ਤੋਂ ਰਿਲੀਜ਼ ਹੋ ਕੇ ਆਇਆ, ਇਹਨੂੰ ਲੈਣ ਵਾਸਤੇ ਉੱਥੇ ਪੰਦਰਾਂ ਵੀਹ ਗੱਡੀਆਂ 'ਚ ਬੱਚੇ ਗਏ ਸੀ। ਸੋ ਯਾਨੀ this is not a good sign ਔਰ ਇਹ ਸਾਡੀ ਜਿਹੜੀ ਯੰਗ ਜਨਰੇਸ਼ਨ ਹੈ, ਉਹਨੂੰ ਵੀ ਇੱਕ ਬਹੁਤ ਗਲਤ ਮੈਸੇਜ ਜਾਂਦਾ ਹੈ ਜਦੋਂ ਇੱਕ ਕ੍ਰਿਮੀਨਲ ਐਂਟੀਸੀਡੈਂਟ ਦਾ ਬੰਦਾ ਅਗਰ ਇਸ ਟਾਈਪ ਦੀ ਰੈਪੂਟੇਸ਼ਨ ਕਰਦਾ ਹੈ ਤੇ ਬੱਚਿਆਂ ਨੂੰ ਇਸ ਪਾਸੇ ਲੈ ਕੇ ਜਾਂਦਾ ਹੈ। We followed it up and ਜਿਸ ਦਿਨ ਜਦੋਂ ਇਹ ਰਾਤੀ ਉਸ ਦਿਨ ਵਾਪਸ ਆਉਂਦੇ ਸੀ ਤੇ ਦੋ ਗੱਡੀਆਂ 'ਚ ਸੀ, ਵੀ ਚੇਸਡ them ਔਰ ਉਹਦੇ ਵਿੱਚੋਂ ਵੰਸ਼ ਨੂੰ ਅਸੀਂ ਰਾਉਂਡ ਅਪ ਕੀਤਾ। ਸਸਟੇਨਡ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹਦੇ ਕੋਲੋਂ ਇੱਕ ਵੈਪਨ ਵੀ ਬਰਾਮਦ ਹੋਇਆ।
ਉਹਦੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਚੱਲਿਆ ਕਿ ਇਹਨੇ ਜੇਲ੍ਹ ਤੋਂ ਇੱਥੇ ਆ ਕੇ ਜਿਹੜਾ ਇਹਦਾ ਰਾਈਵਲ ਗੈਂਗ ਸੀ, ਉਹ ਤੇ ਅਟੈਕ ਕਰਨਾ ਸੀ। ਇਨ ਬੱਚ- ਮੁੰਡਿਆਂ ਦੀ ਮਦਦ ਨਾਲ ਇਹਨੇ ਉਹ ਤੇ ਅਟੈਕ ਕਰਕੇ ਉਹਨੂੰ ਮਾਰਨਾ ਸੀ ਤੇ ਇੱਥੇ ਗੁੰਡਾਗਰਦੀ ਤੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਸੀ। So taking swift action, we rounded up Vansh. ਇਹਦੇ ਨਾਲ ਦੇ ਜਿਹੜੇ ਮੁੰਡੇ ਇਹਨੂੰ ਖਰਾਬ ਕਰੀ ਜਾਂਦੇ ਸੀ, ਪੰਜ ਸੱਤ ਮੁੰਡੇ, ਉਹਨਾਂ ਦੇ ਡਿਟੇਲਸ ਅਸੀਂ ਸ਼ੇਅਰ ਕੀਤੇ ਹੈ। ਉਹਨਾਂ ਨੂੰ ਅਸੀਂ ਬਾਉਂਡ ਡਾਊਨ ਕੀਤਾ ਅੰਡਰ ਪ੍ਰੀਵੈਂਟਿਵ ਡਿਟੈਂਸ਼ਨ, ਉਸ ਤੋਂ under section one twenty-six, one seventy B N S S, and now it is mandatory for them ਕਿ ਉਹ ਡੇਲੀ ਥਾਣੇ ਆ ਕੇ ਆਪਣੀਆਂ ਹਾਜ਼ਰੀਆਂ ਲਗਵਾਉਣਗੇ ਤੇ ਪੁਲਿਸ ਦਾ ਉਹਨਾਂ ਤੇ ਪ੍ਰਭਾਵ ਰਹੂਗਾ। ਇਹ ਵੰਸ਼ ਜਿਹੜਾ ਹੈਗਾ, ਇਹ ਤੇ ਜਿਹੜੇ ਪੁਰਾਣੇ ਪਰਚੇ ਹੈ, ਉਹ ਵੀਹ ਸੌ ਬਾਈ ਦਾ ਪਰਚਾ ਹੈ ਤਿੰਨ ਸੌ ਪੈਂਹਠ, ਤਿੰਨ ਸੌ ਸੱਤ, ਯਾਨੀ ਅਟੈਂਪਟ ਟੂ ਮਰਡਰ ਦਾ ਪਰਚਾ ਹੈ ਤੇ F I R number thirty N D P S ਦਾ ਪਰਚਾ ਹੈਗਾ ਇਹ ਤੇ F I R number ਇੱਕ ਸੌ ਤੇਰਾਂ ਅਗੇਨ ਤਿੰਨ ਸੌ ਸੱਤ, F I R number ਤਿੰਨ ਸੌ ਅੱਠ ਅਸਲਾ ਆਰਮਸ ਐਕਟ, ਯਾਨੀ ਹਰ ਤਰ੍ਹਾਂ ਸੇ ਜੋ ਖਰਾਬ ਹੋ ਸਕਦਾ ਸੀ ਇਹ ਬੰਦਾ, ਇਹ ਉਸ ਤਰ੍ਹਾਂ ਸੇ ਖਰਾਬ ਸੀ। ਇਹ ਤਿੰਨ ਚਾਰ ਦਿਨ ਪਹਿਲਾਂ ਹੀ ਜੇਲ੍ਹ ਤੋਂ ਆਇਆ ਸੀ ਤੇ ਜਦੋਂ ਇਹ ਜੇਲ੍ਹ ਤੋਂ